ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਨੂੰ ਸਮਰਪਿਤ ਫਤਿਹਗੜ੍ਹ ਸਾਹਿਬ ਵਿਖੇ ਲੱਗਣ ਵਾਲੇ ਸਾਲਾਨਾ ਦਿਨ ਰੋਜ਼ਾ ਸ਼ਹੀਦੀ ਜੋੜ ਮੇਲੇ, ਜਿੱਥੇ ਪ੍ਰਸ਼ਾਸਨ ਵੱਲੋਂ ਤਿੰਨ ਦਿਨ ਸ਼ਰਾਬ ਬੰਦ ਰੱਖਣ ਦਾ ਐਲਾਨ ਕੀਤਾ ਗਿਆ, ਉੱਥੇ ਹੀ ਵੱਖ-ਵੱਖ ਸਿੱਖ ਜਥੇਬੰਦੀਆਂ ਵੱਲੋਂ ਪ੍ਰਸ਼ਾਸਨ ਤੋਂ ਲਗਾਤਾਰ ਮੰਗ ਕੀਤੀ ਗਈ ਹੈ ਕਿ ਪੂਰੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ ਅ, ਸ਼ਰਾਬ ਦੇ ਠੇਕੇ ਜੋ ਨੇ ਉਹਨਾਂ ਨੂੰ ਬੰਦ ਕੀਤਾ ਜਾਵੇ ਤੇ ਫਤਿਹਗੜ੍ਹ ਸਾਹਿਬ ਨੂੰ ਪਵਿੱਤਰ ਦਰਜਾ ਦੇਣ ਦੀ ਮੰਗ ਵੀ ਇੱਥੇ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਇਸ ਮੌਕੇ ਤੇ ਜਥੇਬੰਦੀਆਂ ਦੇ ਆਗੂਆਂ ਵੱਲੋਂ ਮੁੱਖ ਮੰਤਰੀ ਦੇ ਨਾਂ ਡਿਪਟੀ ਕਮਿਸ਼ਨਰ ਫਤਿਹਗੜ੍ਹ ਸਾਹਿਬ ਨੂੰ ਇੱਕ ਮੰਗ ਪੱਤਰ ਵੀ ਸੌਂਪਿਆ ਗਿਆ ਹੈ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਇਸ ਖਾਸ ਮੌਕੇ ਤੇ ਜਥੇਬੰਦੀਆਂ ਦੇ ਆਗੂਆਂ ਨੇ ਕਿਹਾ ਕਿ ਜੇਕਰ ਸ਼ਹੀਦੀ ਜੋੜ ਮੇਲ ਦੌਰਾਨ ਸ਼ਰਾਬ ਦੇ ਠੇਕੇ ਖੁੱਲ੍ਹੇ ਦੇਖੇ ਗਏ ਤਾਂ ਉਹਨਾਂ ਵੱਲੋਂ ਜ਼ਬਰਦਸਤ ਹੰਗਾਮਾ ਇੱਥੇ ਕੀਤਾ ਜਾਵੇਗਾ ਤੇ ਇਸ ਦਾ ਜ਼ਿੰਮੇਵਾਰ ਵੀ ਪ੍ਰਸ਼ਾਸਨ ਹੋਵੇਗਾ।
ਸਾਹਿਬ ਦੀ ਧਰਤੀ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿਓ, ਦਰਜਾ ਦਿਓ, ਦਰਜਾ ਦਿਓ। ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿਓ, ਦਰਜਾ ਦਿਓ, ਦਰਜਾ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ punjab ਦੇ ਬੁੱਢਾ ਦਲ ਦੇ ਨਿਹੰਗ ਸਿੰਘ ਫੌਜਾਂ ਜਿਹੜੀਆਂ ਆਪਣਾ ਦਰਦ ਲੈ ਕੇ ਡੀਸੀ ਨੂੰ ਮੰਗ ਪੱਤਰ ਦਿੱਤਾ ਗਿਆ ਹੈ ਕਿ ਇਸ ਮੰਗ ਪੱਤਰ ਦੇ ਵਿੱਚ ਸਾਡੀਆਂ ਜਿਹੜੀਆਂ ਮੰਗਾਂ ਨੇ, ਲੰਮੇ ਸਮੇਂ ਤੋਂ ਅਸੀਂ ਮੰਗ ਕਰਦੇ ਆ ਰਹੇ ਹਾਂ ਕਿ ਇਹ ਜਿਹੜਾ ਸ਼ਹੀਦੀ ਜੋੜ ਮੇਲਾ ਹਰ ਸਾਲ ਤਰ੍ਹਾਂ ਮਨਾਇਆ ਜਾਂਦਾ ਹੈ, ਪਰ ਇੱਥੇ ਬੜੀ ਵੱਡੀ ਕੁਰਬਾਨੀ ਹੈ, ਨਿੱਕਾਂ ਜਿੰਦਾਂ ਦੇ ਵੱਡੇ ਸਾਕੇ। ਇਸ ਸ਼ਹਿਰ ਨੂੰ ਜਿਹੜਾ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਣਾ ਚਾਹੀਦਾ ਸੀ, ਪਰ ਸਰਕਾਰਾਂ ਜਿਹੜੀਆਂ ਵਾ ਉਹ ਨਸ਼ੇ ਦੇ ਸਿਰ ਤੇ ਜਿਵੇਂ ਪਤਾ ਲੱਗ ਰਿਹਾ ਕਿ ਚੱਲ ਰਹੀਆਂ ਨੇ। ਸ਼ਰਾਬ ਦੇ ਠੇਕੇ, ਮੀਟ ਦੇ ਹਾਤੇ, ਬੀੜੀ ਸਿਗਰਟ, ਤਮਾਕੂ ਸ਼ਰੇਆਮ ਇਸ ਧਰਤੀ ਤੇ ਵਿਕ ਰਹੀਆਂ ਨੇ। ਉੱਦਾਂ ਤੇ ਭਗਵੰਤ ਮਾਨ ਕਹਿ ਰਿਹਾ ਕਿ ਜਿਹਨੂੰ ਜਦੋਂ ਸਭਾ ਆਰੰਭ ਹੋਵੇਗੀ ਅਸੀਂ ਕੋਈ ਵੀ ਸਿਆਸੀ ਪ੍ਰੋਗਰਾਮ ਨਹੀਂ ਕਰਾਂਗਾ, ਸਾਡਾ ਇਸ ਧਰਤੀ ਦੇ ਨਾਲ ਬੜਾ ਪਿਆਰ ਹੈ। ਜੇ ਉਹਦਾ ਇਸ ਧਰਤੀ ਦੇ ਕੁਰਬਾਨੀਆਂ ਨਾਲ ਪਿਆਰ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਇਸ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇ ਕੇ ਭਾਵੇਂ ਜੀਟੀ ਰੋਡ ਦੇ ਉੱਤੇ ਠੇਕੇ ਨੇ, ਡੀਸੀ ਪਤਾ ਲੱਗਾ ਕਿ ਡੀਸੀ ਨੇ ਕਹਿਤਾ ਕਿ ਤਿੰਨ ਕਿਲੋਮੀਟਰ ਤੇ ਕੋਈ ਵੀ ਸ਼ਰਾਬ ਦਾ ਠੇਕਾ ਨਹੀਂ ਖੁੱਲੇਗਾ। ਕੀ ਉਹ ਜਿਹੜਾ ਤਿੰਨ ਕਿਲੋਮੀਟਰ ਤੋਂ ਹਟਵਾਂ ਵਾ ਠੇਕਾ ਸ਼ਰਾਬ ਦਾ, ਉੱਥੋਂ ਸ਼ਰਾਬ ਪੀ ਕੇ ਇੱਥੇ ਨਹੀਂ ਆਉਣਗੇ ਲੋਕ? ਇਹ ਬੜੀ ਘਟੀਆ ਸੋਚ ਹੈ ਡੀਸੀ ਸਾਹਿਬ ਦੀ। ਸਾਨੂੰ ਮੋਰਚਾ ਵੀ ਲਾਉਣਾ ਪੈ ਗਿਆ, ਅਸੀਂ ਮੋਰਚਾ ਜ਼ਰੂਰ ਲਾ ਦੇਵਾਂਗੇ, ਕਿਉਂਕਿ ਡੀਸੀ ਸਹੀ ਫੈਸਲਾ ਨਹੀਂ ਲੈ ਰਿਹਾ। ਫੈਸਲਾ ਇਹ ਹੋਣਾ ਚਾਹੀਦਾ ਹੈ ਕਿ ਜਿੰਨੇ ਵੀ ਇਸ ਪਵਿੱਤਰ ਸ਼ਹਿਰ ਨੂੰ, ਫਤਿਹਗੜ੍ਹ ਸਾਹਿਬ ਦੀ ਧਰਤੀ ਨੂੰ, ਸਰਹੰਦ ਦੀ ਦੀਵਾਰਾਂ ਤੇ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੇ ਕੁਰਬਾਨੀ ਕੀਤੀ ਹੈ, ਬੜੀ ਵੱਡੀ ਕੁਰਬਾਨੀ ਹੈ, ਜਿੰਨੇ ਵੀ ਇਸ ਪਵਿੱਤਰ ਸ਼ਹਿਰ, ਇਸ ਗੁਰੂ ਘਰ ਨੂੰ ਰੋਡ ਆ ਰਹੇ ਨੇ, ਉਹਨਾਂ ਰੋਡਾਂ ਦੇ ਉੱਤੇ ਕੋਈ ਵੀ ਸ਼ਰਾਬ ਦਾ ਠੇਕਾ ਨਾ, ਬੀੜੀ ਸਿਗਰਟ ਤਮਾਕੂ ਤੇ ਨਾ ਕੋਈ ਹਾਤਾ ਹੋਣਾ ਚਾਹੀਦਾ। ਪੂਰਨ ਤੌਰ ਤੇ ਬੰਦ ਹੋਣੇ ਚਾਹੀਦੇ ਨੇ। ਇਹ ਨਹੀਂ ਕਿ ਤੁਸੀਂ ਤਿੰਨ ਦਿਨ ਬੰਦ ਕਰ ਦਿਓ ਤੇ ਮੁੜ ਕੇ ਖੋਲ੍ਹ ਲੈਣ, ਕਿਉਂਕਿ ਸੰਗਤਾਂ ਹੁਣ ਹੀ ਹੜ੍ਹਾਂ ਦੇ ਬਹੁਤ ਬਿਨ ਸੰਗਤਾਂ ਜਿਹੜੀਆਂ ਨਮਸਕਾਰ ਕਰਨ ਵਾਸਤੇ ਆ ਰਹੀਆਂ ਤੇ ਵੇਖ ਰਹੀਆਂ ਨੇ ਕਿ ਸ਼ਰਾਬ ਦੇ ਠੇਕੇ ਆ ਲਾਗੇ ਚੌਂਕ ਹੈ, ਬੱਤੀਆਂ ਵਾਲਾ ਚੌਂਕ ਵੱਜਦਾ ਹੈ, ਉੱਥੇ ਵੀ ਸ਼ਰਾਬ ਦੇ ਠੇਕੇ ਖੁੱਲੇ ਨੇ। ਜੇ ਸਰਕਾਰ ਨੇ ਨਾ ਬੰਦ ਕੀਤੇ ਤੇ ਆ ਜਿਹੜਾ ਖਾਲਸਾ ਆਇਆ ਇਹ ਜ਼ਰੂਰ ਬੰਦ ਕਰਾਵੇਗਾ। ਕੋਈ ਵੀ ਕਿਸੇ ਪ੍ਰਕਾਰ ਦਾ ਨੁਕਸਾਨ ਹੁੰਦਾ ਹੈ, ਇੱਥੋਂ ਦਾ ਡੀਸੀ ਤੇ ਪੰਜਾਬ ਸਰਕਾਰ ਜ਼ਿੰਮੇਵਾਰ ਹੋਵੇਗੀ, ਕਿਉਂਕਿ ਇਹ ਚੀਜ਼ਾਂ ਬਰਦਾਸ਼ਤ ਕਰਨ ਤੋਂ ਬਾਹਰ ਹੀ ਹੈ। ਤੇ ਇੱਕ ਮੈਂ ਹੋਰ ਨੌਜਵਾਨਾਂ ਨੂੰ ਬੇਨਤੀ ਕਰਦਾ, ਜਿਹੜੀਆਂ ਪੰਜਾਬ ਦੂਰੋਂ ਦਰਾਡੇ ਤੋਂ ਸੰਗਤਾਂ ਨਮਸਕਾਰ ਕਰਨ ਆਉਂਦੀਆਂ ਨੇ, ਉਹ ਹੁੱਲੜਬਾਜ਼ੀ ਨਾ ਕਰਨ। ਨਾ ਅਸੀਂ ਮੋਟਰਸਾਈਕਲ ਦੇ ਸਲੈਂਸਰ ਲਾਉਣ ਵਾਲੇ ਨੂੰ ਬਖਸ਼ਾਂਗੇ ਤੇ ਨਾ ਇੱਥੇ ਕੋਈ ਭੰਗ ਤੇ ਜਾਂ ਟਿੱਕੀਆਂ ਵੇਚਣ ਵਾਲੇ, ਇਹਨਾਂ ਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਕਿਉਂਕਿ ਇਹ ਵੀ ਇੱਕ ਬੜਾ ਵੱਡਾ ਨਸ਼ਾ ਕਲੰਕ ਹੈ। ਅਸੀਂ ਚਾਹੁੰਦੇ ਹਾਂ ਕਿ ਇਸ ਸ਼ਹਿਰ ਨੂੰ ਜਿਹੜਾ ਵਾ ਉਹ ਪਵਿੱਤਰ ਸ਼ਹਿਰ ਦਾ ਦਰਜਾ ਦੇ ਕੇ ਤੇ ਜਿਹੜਾ ਇੱਥੇ ਆਣ ਕੇ ਹੁੱਲੜਬਾਜ਼ੀਆਂ ਨੌਜਵਾਨ ਕਰਦੇ ਨੇ, ਉਹਨਾਂ ਨੂੰ ਪੰਜਾਬ ਸਰਕਾਰ ਰੋਕ ਦੇਵੇ, ਨਹੀਂ ਤਾਂ ਅਸੀਂ ਬਿਲਕੁਲ ਇਹ ਬਰਦਾਸ਼ਤ ਨਹੀਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਨਾਲ ਹੀ ਮੈਂ ਬੇਨਤੀ ਕਰਦਾ ਡੀਸੀ ਸਾਹਿਬ ਨੂੰ ਕਿ ਜਿਹੜੇ ਇੱਥੇ ਲੋਕ ਟਰੈਕਟਰਾਂ ਦੇ ਡੀਜੇ ਲਾ ਕੇ ਸ਼ੋਰ ਸ਼ਰਾਬਾ ਕਰਦੇ ਨੇ, ਮੋਟਰਸਾਈਕਲਾਂ ਦੇ ਸਲੈਂਸਰ ਲਾ ਕੇ ਪਟਾਕੇ ਮਰਾਉਂਦੇ ਨੇ, ਉਹ ਬਰਦਾਸ਼ਤ ਕਰਨ ਤੋਂ ਬਾਹਰ ਹੈ। ਇਹ ਆਪਣੇ ਪ੍ਰਸ਼ਾਸਨ ਕਿਉਂਕਿ ਹਰ ਸਾਲ ਕਹਿ ਦਿੰਦੇ ਨੇ ਪਰ ਕਰਦੇ ਨਹੀਂ। ਜਿਹੜਾ ਉੱਥੇ ਜਿਨ੍ਹਾਂ ਦੀਆਂ ਡਿਊਟੀਆਂ ਲੱਗੀਆਂ ਹੁੰਦੀਆਂ ਨੇ, ਉਹ ਪਤਾ ਨਹੀਂ ਕਿਹੜੇ ਕਮਰਿਆਂ 'ਚ ਵੜ ਕੇ ਟਾਈਮ ਪਾਸ ਕਰਦੇ ਨੇ, ਉਹ ਆਪਣੀ ਜ਼ਿੰਮੇਵਾਰੀ ਨੂੰ ਜ਼ਿੰਮੇਵਾਰੀ ਨਹੀਂ ਸਮਝਦੇ। ਜੇ ਐਰਕੀ ਵੀ ਇਦਾਂ ਹੋਇਆ ਤੇ ਆਹ ਜਿਹੜਾ ਗੁਰੂ ਦਾ ਖਾਲਸਾ ਬੁੱਢਾ ਦਲ ਤੇ ਸਤਿਕਾਰ ਕਮੇਟੀ ਦੇ ਸਿੰਘ ਆਏ ਨੇ, ਇਹ ਜਿਹੀਆਂ ਚੀਜ਼ਾਂ ਬਰਦਾਸ਼ਤ ਨਹੀਂ ਕਰਾਂਗੇ। ਤੇ ਨੌਜਵਾਨਾਂ ਨੂੰ ਬੇਨਤੀ, ਹੁੱਲੜਬਾਜ਼ੀ ਨਾ ਕਰੋ ਇੱਥੇ ਆਣ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹਗੜ੍ਹ ਸਾਹਿਬ ਤੋਂ ਦੀਪਕ ਸੂਦ ਦੀ ਰਿਪੋਰਟ।